ਆਪਣੇ ਘਰ ਦੀ ਦੀਵਾਰ ਉੱਚੀ ਕਰਾਈ ਇਹਨਾਂ ਨੇ। ਕੀ ਨਾਮ ਹੈ ਮੈਡਮ ਆਪਣਾ?
ਮੇਰਾ ਸੋਨੀਆ ਜੀ ਨਾਮ।
ਸੋਨੀਆ। ਤੇ ਇਹਨਾਂ ਵੱਲੋਂ ਦੀਵਾਰ ਹੈ ਜਿਹੜੀ ਆਪਣੀ ਘਰ ਦੀ ਉੱਚੀ ਕਰਾਈ ਹੈ। ਤੇ ਆਂਟੀ ਹੈ ਜਿਹੜੇ, ਆਂਟੀ, ਕੀ ਨਾਮ ਆਪਣਾ?
ਨਿਰਮਲਾ ਦੇਵੀ।
ਨਿਰਮਲਾ ਦੇਵੀ। ਤੇ ਇਹਨਾਂ ਨੇ ਵੀ ਆਪਦੇ ਘਰ ਦੀ ਦੀਵਾਰ ਉੱਚੀ ਕਰਾਈ ਹੈ। ਕਿਉਂ ਕਰਾਈ ਹੈ ਜੀ ਦੀਵਾਰ ਉੱਚੀ ਇਹ?
ਆਹੀ ਚੋਰਾਂ ਕਰਕੇ ਹੀ।
ਹੈ ਜੀ?
ਚੋਰਾਂ ਕਰਕੇ ਡਰ ਲੱਗਦਾ ਰਹਿੰਦਾ ਨਾ ਸਾਰਾ ਦਿਨ ਹੀ ਵੀ ਕੋਈ ਚੋਰ ਆ ਗਏ ਸੀ ਨਾ 2 ਦਿਨ।
ਅੱਛਾ, ਚੋਰਾਂ ਕਰਕੇ ਕਰਵਾ ਰਹੇ ਹੋ।
ਲਗਾਤਾਰ ਹੀ। ਮੈਂ ਤਾਂ ਕਦੇ ਦੁਪਹਿਰੇ ਵੀ ਨਹੀਂ ਗੇਟ ਬੰਦ ਕੀਤਾ। ਮੈਂ ਹੁਣ ਤਾਂ 2 ਦਿਨ ਹੋ ਗਏ, ਦੁਪਹਿਰੇ ਵੀ ਦਰਵਾਜ਼ਾ ਬੰਦ ਕਰਕੇ ਪੈਣਾ ਪੈਂਦਾ, ਅੰਦਰ ਨਾ ਵੜ ਜੇ ਦਿਨੇ। 11 ਵਜੇ ਉਦਣ ਆਏ ਆ ਤੇ ਤੜਕੇ 5 ਵਜੇ, 5:30 ਵਜੇ ਆਏ ਆ। ਕਦੋਂ ਵੀ ਵੜ ਸਕਦੇ ਆ ਫਿਰ।
ਤੇ ਤੁਹਾਨੂੰ ਵੀ ਵੀਰੇ, ਤੁਸੀਂ ਆ ਜਿਹੜੀ ਦੀਵਾਰ ਉੱਚੀ ਕਰਾਈ ਹੈ, ਕੀ ਨਾਮ ਆਪਣਾ?
ਮੇਰਾ ਨਾਮ ਸੋਨੀਆ ਜੀ।
ਹਾਂਜੀ।
ਬਿਲਕੁਲ, ਅਸੀਂ ਦੀਵਾਰਾਂ ਸਿਰਫ ਚੋਰਾਂ ਦੇ ਡਰ ਤੋਂ ਉੱਚੀਆਂ ਕਰਵਾਈਆਂ, ਕਿਉਂਕਿ ਪਹਿਲਾਂ ਚੋਰ ਰਾਤ ਨੂੰ ਆਉਂਦੇ ਸੀ, ਹੁਣ ਉਹਨਾਂ ਨੂੰ ਕੋਈ ਡਰ ਨਹੀਂ ਹੈ ਕਿਸੇ ਦਾ ਬਿਲਕੁਲ। ਉਹਨਾਂ ਨੂੰ 1% ਵੀ ਕੋਈ ਡਰ ਨਹੀਂ ਜੀ। ਉਹ ਦਿਨੇ ਆ ਰਹੇ ਹੈ। ਪਹਿਲੇ ਦਿਨ ਸਾਡੇ 11 ਵਜੇ ਚੋਰ ਆਇਆ ਹੈ, ਵੈਰੀ ਨੈਕਸਟ ਡੇ ਉਹ 5:30 ਚੋਰ ਆ ਗਿਆ। ਸਾਡੀ ਗਲੀ 'ਚ ਤਕਰੀਬਨ ਇੱਦਾਂ ਦਾ ਕੋਈ ਘਰ ਨਹੀਂ ਜਿਨ੍ਹਾਂ ਦੇ ਘਰੇ ਇੱਕ ਜਾਂ ਦੋ ਵਾਰ ਚੋਰੀ ਨਾ ਹੋਈ ਹੋਵੇ। ਮੇਰਾ ਨਾਮ ਸੋਨੀਆ ਜੀ, ਅਗਰਵਾਲ ਕਲੋਨੀ 'ਚ ਮੈਂ ਰਹਿੰਦੀ ਹਾਂ। 1/2 ਨੰਬਰ ਸਾਡੀ ਗਲੀ ਹੈ।
ਹਾਂਜੀ।
ਔਰ ਸਾਡੇ ਘਰ ਸਰ ਦੋ ਵਾਰ ਚੋਰ ਆ ਚੁੱਕੇ ਹੈ, ਇੱਕ ਵਾਰ ਫਰਾਈਡੇ ਔਰ very next day Saturday morning. ਔਰ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਬਹੁਤ ਜਲਦੀ ਦੇ ਵਿੱਚ ਇਹ ਕੰਮ ਸ਼ੁਰੂ ਕੀਤਾ ਸੀ, ਕੰਧਾਂ ਉੱਚੀਆਂ ਕਰਵਾ ਰਹੇ ਹਾਂ ਕਿਉਂਕਿ ਮੇਰੇ ਬੱਚੇ ਡਰੇ ਹੋਏ ਹੈ। ਪਹਿਲਾਂ ਸੁਣਦੇ ਸੀ ਕਿ ਚੋਰ ਰਾਤ ਨੂੰ ਆਉਂਦੇ ਹੈ, ਬਟ ਇਸ ਟਾਈਮ ਕੁਛ ਸੀਨ ਨਵਾਂ ਹੋਇਆ ਹੈਗਾ। ਉਹ ਦਿਨੇ ਆਇਆ ਪਹਿਲਾਂ 11 ਵਜੇ, ਫਿਰ ਨੈਕਸਟ ਡੇ ਮਾਰਨਿੰਗ ਆਇਆ 5:30 ਵਜੇ। ਔਰ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਸਾਡੀ ਗਲੀ 'ਚ ਜਿੰਨੇ ਵੀ ਮੋਸਟਲੀ ਘਰ ਹੈ, ਮੋਸਟਲੀ ਸਾਡੇ ਗਲੀ ਦੇ ਵਿੱਚ ਘਰਾਂ ਦੇ ਵਿੱਚ ਦੋ ਦੋ ਵਾਰ ਚੋਰੀ ਹੋ ਚੁੱਕੀ ਹੈ। ਦੇਖੋ, ਤੁਸੀਂ ਸਾਹਮਣੇ ਕੈਮਰਾ ਘੁਮਾਓ ਆਪਣਾ, ਸਾਹਮਣੇ ਇਹ ਸਾਡਾ ਘਰ ਹੈ, ਦੋ ਵਾਰ ਇਹਨਾਂ ਦੇ ਹੋ ਚੁੱਕੀ ਹੈ ਜੀ ਚੋਰੀ। ਔਰ ਇਹਦੇ ਬਿਲਕੁਲ ਨਾਲ ਦੇਖੋ, ਦੋ ਵਾਰ ਇਹਨਾਂ ਦੇ ਚੋਰੀ ਹੋ ਚੁੱਕੀ ਹੈ। ਤੇ ਇੱਕ ਉਹ ਸਾਹਮਣਾ ਘਰ ਹੈ ਜੀ ਬਿਲਕੁਲ, ਇੱਕ ਵਾਰ ਉਹਨਾਂ ਦੇ ਹੋਈ ਹੈ ਚੋਰੀ।
ਅੱਛਾ, ਇੱਕ ਵਾਰੀ ਉਹਨਾਂ ਦੇ ਹੋਈ।
ਹਾਂਜੀ, ਆਹ ਬਿਲਕੁਲ ਨਾਲ ਵਾਲਾ ਘਰ ਹੈ ਸਾਡੇ ਜੀ।
ਹਾਂਜੀ।
ਇਹਨਾਂ ਦੇ ਚੋਰੀ ਹੋਈ ਹੈ। ਉਸ ਤੋਂ ਬਾਅਦ ਫਰਾਈਡੇ ਸਾਡੇ ਹੋਈ, ਫਿਰ ਸਾਡੇ ਫਿਰ ਸੈਟਰਡੇ ਹੋਈ।
ਅੱਛਾ, ਤੁਹਾਡੇ ਕਦੋਂ ਹੋਈ ਉਸ ਤੋਂ ਬਾਅਦ?
ਸਾਡੇ ਪਹਿਲਾਂ ਫਰਾਈਡੇ ਹੋਈ ਜੀ, ਫਿਰ ਸੈਟਰਡੇ ਫਿਰ ਹੋਈ।
ਅੱਛਾ।
ਜੀ।
ਹੁਣ ਤੁਸੀਂ ਦੀਵਾਰਾਂ ਇਹ ਸਾਰੀਆਂ ਉੱਚੀਆਂ ਕਰਵਾ ਰਹੇ ਹੋ ਸਰ?
ਬਿਲਕੁਲ, ਅਸੀਂ ਸਿਰਫ ਐਸੀ ਡਰ ਤੋਂ ਦੀਵਾਰਾਂ ਉੱਚੀਆਂ ਕਰਵਾ ਰਹੇ ਹਾਂ ਕਿ ਜਿੰਨੀ ਸੇਫਟੀ ਸਾਡੇ ਤੋਂ ਹੋ ਸਕਦੀ ਹੈ, ਅਸੀਂ ਕਰਵਾਈਏ। ਐਟਲੀਸਟ ਚੋਰ, ਮਤਲਬ, ਜਿੰਨੀ ਦੇਰ 'ਚ ਉਹ ਦੀਵਾਰ ਚੜ੍ਹੇਗਾ, ਸਾਨੂੰ ਸ਼ਾਇਦ ਪਤਾ ਲੱਗ ਜੇ, ਅਸੀਂ ਕੁਝ ਕਰ ਸਕੀਏ ਆਪਦੀ ਸੇਫਟੀ।
ਕੈਮਰੇ ਵੀ ਲਗਾਏ?
ਕੈਮਰੇ ਹੈ ਜੀ ਸਾਡੇ ਕੋਲ, ਬਕਾਇਦਾ ਵੀਡੀਓ ਵੀ ਹੈ ਚੋਰ ਦੀ, ਅਸੀਂ ਉਹ ਵੀ ਦਿਖਾ ਸਕਦੇ ਹਾਂ।
ਪੁਲਿਸ ਤੋਂ ਕੀ ਮੰਗ ਆ ਤੁਹਾਨੂੰ? ਪੁਲਿਸ ਤੋਂ ਕੀ ਉਮੀਦ ਆ ਪੁਲਿਸ ਤੋਂ?
ਸਾਡੀ ਇਹੀ ਉਮੀਦ ਹੈ, ਦੇਖੋ, ਪ੍ਰਸ਼ਾਸਨ ਆਪਣਾ ਕੰਮ ਕਰਦਾ ਹੈ, ਨੋ ਡਾਊਟ, ਅਸੀਂ ਇਹ ਨਹੀਂ ਕਹਿੰਦੇ ਕਿ ਪੁਲਿਸ ਕੰਮ ਨਹੀਂ ਕਰਦੀ, ਪ੍ਰਸ਼ਾਸਨ ਕੰਮ ਨਹੀਂ ਕਰਦਾ, ਬਟ ਸਾਡੀ ਇਹ ਰਿਕੁਐਸਟ ਹੈ ਕਿ ਥੋੜ੍ਹਾ ਜਿਹਾ ਹੋਰ ਇਸ ਚੀਜ਼ ਤੇ ਧਿਆਨ ਕੀਤਾ ਜਾਵੇ ਤੇ ਇਹਨਾਂ ਚੋਰਾਂ ਨੂੰ ਪਕੜਿਆ ਜਾਵੇ, ਇਹਨਾਂ ਨੂੰ ਇੰਨੀ ਕੁ ਸਜ਼ਾ ਦਿੱਤੀ ਜਾਵੇ ਤਾਂ ਕਿ ਦੂਸਰੇ ਲੋਕ ਉਹਨਾਂ ਨੂੰ ਦੇਖ ਕੇ ਸਬਕ ਲੈਣ, ਦੁਬਾਰਾ ਚੋਰੀ ਕਰਨ ਤੋਂ ਡਰਨ। ਕਿਸੇ ਦਾ ਪਰਸ ਖਿੱਚਿਆ ਜਾ ਰਿਹਾ, ਕਿਸੇ ਦਾ ਬੱਚਾ ਹੱਥ 'ਚੋਂ ਖੋਹ ਕੇ ਲਿਜਾਇਆ ਜਾ ਰਿਹਾ ਹੈ। ਸਰਕਾਰ ਨੇ ਇੱਕ ਬੜਾ ਸੋਹਣਾ ਸਲੋਗਨ ਦਿੱਤਾ ਹੈ, "ਬੇਟੀ ਬਚਾਓ, ਬੇਟੀ ਪੜ੍ਹਾਓ।" ਬਟ ਮੈਂ ਪ੍ਰਸ਼ਾਸਨ ਤੋਂ ਇਹ ਪੁੱਛਣਾ ਚਾਹੁੰਦੀ ਹਾਂ ਵੀ ਇਹ ਸਲੋਗਨ ਸਿਰਫ ਸ਼ੋਅ ਆਫ ਕਰਨ ਲਈ ਹੈ? ਇਹਨਾਂ ਤੇ ਅਮਲ ਕਦੋਂ? ਅਸੀਂ ਬੇਟੀ ਬਚਾਈਏ, ਅਸੀਂ ਬੇਟੀ ਪੜ੍ਹਾਈਏ, ਪ੍ਰਸ਼ਾਸਨ ਕੁਛ ਨਾ ਕਰੇ, ਸਰਕਾਰ ਕੁਛ ਨਾ ਕਰੇ, ਬੇਟੀਆਂ ਨੂੰ ਸ਼ਰੇਆਮ ਹੱਥਾਂ 'ਚੋਂ ਖੋਹ ਕੇ ਲਿਜਾਇਆ ਜਾ ਰਿਹਾ, ਕੀ ਕੁਛ ਹੋ ਰਿਹਾ ਹੈ, ਪਰਸ ਖਿੱਚੇ ਜਾ ਰਹੇ ਹੈ, ਮਤਲਬ ਸਾਡੀ ਸੇਫਟੀ ਕਿੱਥੇ ਹੈ ਜੀ?
ਅੰਗਰੇਜ਼ ਚਲੇ ਗਏ, ਸਾਡਾ ਫਰੀਡਮ ਕਿੱਥੇ ਹੈ? ਸਾਨੂੰ ਆਮ ਪਬਲਿਕ ਨੂੰ ਸਾਨੂੰ ਫਰੀਡਮ ਨਹੀਂ ਮਿਲਿਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਕਿ ਸਾਨੂੰ ਫਰੀਡਮ ਮਿਲੇ। ਪਹਿਲਾਂ ਲੋਕ ਕਹਿ ਦਿੰਦੇ ਸੀ ਵੀ ਲੇਡੀ ਪਾਗਲ ਸੀ ਜਿਹੜੀ ਰਾਤ ਨੂੰ ਨਿਕਲੀ ਸੀ। ਹੁਣ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਵੀ ਲੇਡੀ ਦਿਨੇ ਵੀ ਨਾ ਨਿਕਲੇ? ਉਹ ਆਪਦੇ ਘਰੇ ਵੀ ਨਹੀਂ ਸੇਫ ਹੈਗੀ, ਘਰੇ ਚੋਰ ਆ ਰਹੇ ਆ ਦਿਨੇ। ਮਤਲਬ ਕੀ ਸਿਸਟਮ ਹੈ ਕਿ ਅਸੀਂ ਬਾਹਰ ਨਹੀਂ ਜਾ ਸਕਦੇ, ਕੋਈ ਕੰਮ ਨਹੀਂ ਕਰ ਸਕਦੇ? ਹਰ ਟਾਈਮ ਇਹ ਜ਼ਰੂਰੀ ਨਹੀਂ ਹੈ ਕਿ ਜੈਂਟਸ ਹੀ ਬਾਹਰ ਜਾਣ, ਉਹੀ ਕੰਮ ਕਰਨ। ਅੱਜ ਦਾ ਟਾਈਮ ਇੱਦਾਂ ਹੈ ਕਿ ਦੋਨਾਂ ਨੂੰ ਮਿਲ ਕੇ ਚੱਲਣਾ ਪੈਂਦਾ, ਬਟ ਲੇਡੀਜ਼ ਦੀ, ਬੱਚਿਆਂ ਦੀ ਕਿਤੇ ਕੋਈ ਸੇਫਟੀ ਹੈ ਨਹੀਂ ਜੀ। ਤੇ ਮੇਰੀ ਦਿਲੋਂ ਰਿਕੁਐਸਟ ਮੇਰੀ ਪ੍ਰਸ਼ਾਸਨ ਨੂੰ, ਪੁਲਿਸ ਨੂੰ, ਸਰਕਾਰ ਨੂੰ, ਜੋ ਵੀ ਮੇਰੀ ਆਵਾਜ਼ ਸੁਣ ਰਿਹਾ, ਮੇਰੀ ਉਹਨਾਂ ਨੂੰ ਸਾਰਿਆਂ ਨੂੰ ਇੱਕ ਹੰਬਲ ਰਿਕੁਐਸਟ ਹੈ, ਹੱਥ ਜੋੜ ਕੇ ਰਿਕੁਐਸਟ ਹੈ ਕਿ ਸਾਡੀ ਸੇਫਟੀ ਕੀਤੀ ਜਾਵੇ ਬੱਚਿਆਂ ਦੀ, ਲੇਡੀਜ਼ ਦੀ, ਤਾਂ ਕਿ ਅਸੀਂ ਖੁੱਲ੍ਹੇਆਮ ਬਾਜ਼ਾਰ ਜਾ ਸਕੀਏ, ਆਪਣੇ ਕੰਮ ਕਰ ਸਕੀਏ। ਬਟ ਅੱਜ ਦਾ ਇਹੋ ਜਿਹਾ ਟਾਈਮ ਹੋ ਚੁੱਕਿਆ ਜੀ, ਕੋਈ ਬੱਚਾ ਸੇਫ ਨਹੀਂ ਹੈ, ਕੋਈ ਲੇਡੀ ਸੇਫ ਨਹੀਂ। ਇਹ ਪੜੋਸੀਆਂ ਦੀ ਲੇਡੀ ਆਈ ਹੈ ਜੀ ਜੋਬ ਤੋਂ, ਉਹ ਘਰ ਦੀ ਬੈਲ ਮਾਰ ਰਹੀ ਸੀ ਕਿ ਦਰਵਾਜ਼ਾ ਮਤਲਬ ਅੰਦਰ ਜਾਣ ਲਈ। ਚੋਰ ਉਹਦੇ ਦਰਵਾਜ਼ੇ 'ਚੋਂ ਉਹਦੀ ਚੇਨ ਖਿੱਚ ਕੇ ਲੈ ਕੇ ਗਿਆ। ਤੇ ਹੁਣ ਇਸ ਤੋਂ ਜ਼ਿਆਦਾ ਅਸੀਂ ਮਤਲਬ ਕੀ ਕਹੀਏ? ਇਸ ਤੋਂ ਬਾਅਦ ਤਾਂ ਵਰਡਸ ਹੀ ਖਤਮ ਹੋ ਜਾਂਦੇ ਆ ਕਿ ਘਰ ਦੇ ਦਰਵਾਜ਼ੇ 'ਚ ਸੇਫਟੀ ਨਹੀਂ ਹੈ। ਔਰ ਦੂਸਰਾ ਐਗਜ਼ਾਮਪਲ ਸਾਡਾ ਇਹ ਹੈ, ਅਸੀਂ ਘਰ ਦੇ ਅੰਦਰ ਬੈਠੇ ਹਾਂ ਔਰ ਚੋਰ ਬੜੇ ਸ਼ਰੇਆਮ ਦੇਖੋ ਛੱਤ ਤੇ ਘੁੰਮ ਰਿਹਾ, ਜੋ ਸਮਾਨ ਉਹਨੂੰ ਚਾਹੀਦਾ ਉਹ ਚੁੱਕ ਰਿਹਾ ਹੈ ਨਾ। ਬੱਚੇ ਨੀਚੇ ਸਾਡੇ ਹੈ, ਅਸੀਂ ਹੈ, ਮਤਲਬ ਕਿਤੇ 1% ਵੀ ਸੇਫਟੀ ਨਹੀਂ ਰਹੀ। ਇਹ ਸੇਫਟੀ ਕਿਉਂ ਨਹੀਂ ਰਹੀ, ਇਹ ਸਾਡੀ ਸਰਕਾਰ ਨੂੰ ਪਤਾ ਹੈ। ਅਗਰ ਥੋੜ੍ਹਾ ਜਿਹਾ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ ਤਾਂ ਮੈਨੂੰ ਲੱਗਦਾ ਇਹ ਸਭ ਕੁਝ ਖਤਮ ਹੋ ਸਕਦਾ ਹੈ।
ਏਰੀਆ ਕਿਹੜਾ ਮੈਮ ਇਹ?
ਇਹ ਅਗਰਵਾਲ ਕਲੋਨੀ ਹੈ ਜੀ, 1/2 ਨੰਬਰ ਗਲੀ ਹੈ ਸਾਡੀ। ਤੇ ਬਟ ਮੈਂ ਪਰਟੀਕੂਲਰ ਇਹ ਨਹੀਂ ਕਹੂੰਗੀ ਇਹ ਇੱਥੇ ਹੀ ਹੋਇਆ, ਬਠਿੰਡਾ ਦੇ ਵਿੱਚ ਸਭ ਜਗ੍ਹਾ ਇਹ ਸਭ ਕੁਝ ਹੋ ਰਿਹਾ ਹੈਗਾ। ਕਿਸੇ ਨੂੰ ਕੋਈ ਸੇਫਟੀ ਨਹੀਂ ਹੈ, ਕੁਝ ਨਹੀਂ ਹੈ, ਮਤਲਬ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ।
ਮੇਰਾ ਨਾਮ ਲਲਿਤਾ ਚੋਪੜਾ ਜੀ।
ਹਾਂਜੀ।
ਹਾਂ, ਕੱਲ ਮਾਰਨਿੰਗ ਦੇ ਵਿੱਚ ਜੀ ਆਪਣਾ 10:45 ਵਜੇ ਤੇ ਮੈਂ ਆ ਰਹੀ ਸੀਗੀ, ਆਟੋ ਤੋਂ ਉਤਰੀ, ਆਟੋ ਤੋਂ ਉਤਰੇ ਮਤਲਬ ਕਿ 10 ਕੁ ਕਦਮ ਚੱਲੀ ਹੈ ਤੇ ਮੇਰਾ ਪਰਸ ਬਾਂਹ ਵਿੱਚ ਪਾਇਆ ਹੋਇਆ ਸੀਗਾ, ਬਾਂਹ ਚੋਂ ਪਰਸ ਕੱਢ ਕੇ ਲੈ ਗਿਆ ਜੀ। ਬਸ ਮੈਂ ਗਿਰੀ ਨਹੀਂ ਗੀ, ਇੰਨਾ ਕੁ ਬਚਾਅ ਹੋ ਗਿਆ। ਹਾਂਜੀ, ਪਰਸ ਵਿੱਚ ਮੋਬਾਈਲ ਸੀ ਜੀ, ਕੁਛ ਨਗਦੀ ਸੀਗੇ ਜੀ।
ਕੀ ਕੁਛ ਸੀ ਪਰਸ ਦੇ ਵਿੱਚ? ਕਾਗਜ਼ ਪੱਤਰ ਵੀ?
ਹਾਂਜੀ, ਤੇ ਬਸ ਜਦੋਂ ਮੈਂ ਸ਼ੋਰ ਕਰਿਆ ਆਪਦੇ ਮੇਰੇ ਘਰ ਤੋਂ ਮਤਲਬ ਕਿ ਪੰਜ ਕੁ ਘਰ ਪਿੱਛੇ ਸੀਗੀ ਮੈਂ। ਜਦੋਂ ਨੂੰ ਮੈਂ ਆਪਦੇ ਗੇਟ ਤੇ ਪਹੁੰਚੀ ਆ, ਉਦੋਂ ਨੂੰ ਉਹਨੇ ਟਰਨ ਲੈ ਲਿਆ ਵੀ ਬਹੁਤ ਜ਼ਿਆਦਾ ਤੇਜ਼ ਸੀ ਉਹਦਾ ਐਕਟਿਵਾ ਤੇ ਘਰ ਦੇ ਪਕੜ ਨਹੀਂ ਸਕੇ ਉਹਨਾਂ ਨੂੰ। ਹਾਂਜੀ, ਫਾਦਰ ਆਪਣੇ, ਬੇਟਾ ਮੇਰਾ ਇੱਕ ਲੈਫਟ ਸਾਈਡ ਆਪਣੇ ਗਿਆ ਵਾ ਸੱਜੇ ਪਾਸੇ ਤੇ ਹਸਬੈਂਡ ਗਏ ਇੱਧਰ ਖੱਬੇ ਪਾਸੇ ਜੀ, ਪਰ ਦੋਨਾਂ ਨੂੰ ਮਿਲਿਆ ਨਹੀਂ ਜੀ ਉਹ। ਬਸ ਮੇਰੀ ਇਹੀ ਰਿਕੁਐਸਟ ਹੈ ਕਿ ਸਾਡੀ ਅਗਰਵਾਲ ਕਲੋਨੀ ਗਲੀ ਨੰਬਰ 1/2 ਦੇ ਵਿੱਚ ਸੇਫਟੀ ਕੀਤੀ ਜਾਵੇ, ਹਨਾ। ਇਹੀ ਹਾਂ, ਪ੍ਰਸ਼ਾਸਨ ਨੂੰ ਇਹੀ ਰਿਕੁਐਸਟ ਹੈ ਕਿ ਵੀ ਥੋੜਾ ਧਿਆਨ ਦੇਣ, ਲਾਈਟ ਸਿਸਟਮ ਵੱਲ ਧਿਆਨ ਦੇਣ, ਹੋਰ ਕੋਈ ਵੀ ਸੇਫਟੀ, ਜਿਵੇਂ ਜਿਹੜੇ ਵੀ ਚੋਰ ਹੈ, ਅਸੀਂ ਵੀਡੀਓ ਵੀ ਪਾਈ ਹੈ ਉਹਨਾਂ ਦੀ ਲੈ ਕੇ, ਵੀ ਉਹਨਾਂ ਨੂੰ ਪਕੜਨ ਦੀ ਕੋਸ਼ਿਸ਼ ਕੀਤੀ ਜਾਵੇ ਜੀ।
ਪੁਲਿਸ ਤੋਂ ਮੰਗ?
ਹਾਂਜੀ, ਪੁਲਿਸ ਤੋਂ ਇਹੀ ਮੰਗ ਹੈ ਜੀ।
ਇਹ ਦੀਵਾਰਾਂ ਕਿਉਂ ਉੱਚੀਆਂ ਕਰਵਾ ਰਹੇ ਹੋ?
ਇਸੇ ਲਈ ਕਰਾ ਰਹੇ ਹਾਂ ਜੀ। ਐਮਰਜੈਂਸੀ ਦੇ ਵਿੱਚ ਹੁਣ ਚਾਰ ਮਿਸਤਰੀ ਲਗਾਏ ਆ ਤੇ ਸਾਰੇ ਬੱਚੇ ਰਾਤਾਂ ਨੂੰ ਸੌਂਦੇ ਨਹੀਂ, ਬਹੁਤ ਜ਼ਿਆਦਾ ਰੋਂਦੇ ਆ ਤੇ ਇਸ ਕਰਕੇ ਰਿਕੁਐਸਟ ਹੈ ਵੀ ਜ਼ਰੂਰ ਧਿਆਨ ਦੇਵੇ ਪੁਲਿਸ। ਹਾਂਜੀ।
ਜੀ, ਮੇਰਾ ਨਾਮ ਪ੍ਰਿਆ ਹੈ। ਮੈਂ ਇਹਨਾਂ ਦੇ ਸੋਨੀਆ ਦੀ ਦੇ ਪੜੋਸੀ ਹਾਂ। ਪਰਸੋਂ ਸਵੇਰ 11:30 ਵਜੇ ਆਇਆ, ਬਿਲਕੁਲ ਸਾਡੇ ਪਾਣੀ ਗਿਰਨ ਲੱਗ ਗਿਆ। ਮੈਂ ਕਿ ਪਾਣੀ ਕਿੱਥੋਂ ਜਾ ਰਿਹਾ? ਮੈਂ ਬਿਲਕੁਲ ਥਰਡ ਫਲੋਰ ਤੇ ਗਈ, ਪਾਣੀ ਜਾ ਰਿਹਾ, ਟੂਟੀ ਬਿਲਕੁਲ ਟੁੱਟੀ ਵੀ ਹੈ। ਨੈਕਸਟ ਡੇ ਮਾਰਨਿੰਗ ਫੇਰ ਉਹ ਛੱਤ ਚੜ੍ਹ ਕੇ ਆ ਗਿਆ ਸਾਡੀ। ਮਤਲਬ ਅਸੀਂ ਇੰਨੇ ਪਰੇਸ਼ਾਨ ਆ ਕਿ ਸਾਰਾ ਦਿਨ ਮੈਨੂੰ ਨੀਂਦ ਨਹੀਂ ਆਈ, ਮੇਰਾ ਬੱਚਾ ਡਿਪਰੈਸ਼ਨ 'ਚ ਚਲਾ ਗਿਆ ਤੇ ਰੋਣ ਦਾ, ਮੰਮਾ ਕਿਆ ਹੋ ਗਿਆ, ਕਿਆ ਹੋ ਗਿਆ। ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਹਰ ਗਲੀ ਵਿੱਚ ਚੋਰੀ ਹੋ ਰਹੀ ਹੈ, ਹਰ ਇੱਕ ਘਰ ਸਾਡਾ ਡਿਪਰੈਸ਼ਨ 'ਚ ਹੋ ਗਿਆ। ਬੱਚੇ ਡਰਦੇ ਨੇ ਬਾਹਰ ਖੇਲਣ ਤੋਂ ਵੀ, ਐਟਲੀਸਟ ਡਰਨ ਲੱਗ ਗਏ ਬੱਚੇ।
ਕਿੰਨੇ ਵਜੇ ਆਉਂਦੇ ਆ ਚੋਰ ਇਹ?
ਸੁਬਹ 11 ਵਜੇ ਆਇਆ, ਫਿਰ ਨੈਕਸਟ ਡੇ ਮਾਰਨਿੰਗ ਆਇਆ।
ਅੱਛਾ ਜੀ।
ਸਾਡੇ ਫਾਦਰ ਇਨ ਲੋ ਰਾਊਂਡ ਲਗਾਉਂਦੇ, ਸਾਨੂੰ ਉਹਨਾਂ ਦਾ ਵੀ ਡਰ ਹੈ ਵੀ ਉਹ ਮਾਰਨਿੰਗ 'ਚ ਬਜ਼ੁਰਗਾਂ ਨੇ ਸੈਰ ਕਰਨੀ ਹੈ, ਸਾਨੂੰ ਉਹ ਵੀ ਡਰ ਲੱਗਦਾ ਵੀ ਕਿਤੇ ਹੱਥ ਪਾਈ ਨਾ ਹੋ ਜਾਏ, ਧੱਕਾ ਮੁੱਕੀ ਨਾ। ਨਸ਼ੇੜੀ ਬਹੁਤ ਹੈ। ਆਹ ਪਾਰਕ ਦੇ ਵਿੱਚ ਵੀ ਇਹ ਬੁਰਾ ਹਾਲ ਹੈ, ਅਸੀਂ ਬੈਠ ਨਹੀਂ ਸਕਦੀ ਲੇਡੀਜ਼, ਬੱਚੇ ਵੀ ਨਹੀਂ ਜਾ ਸਕਦੇ, ਅਸੀਂ ਕਿੱਧਰ ਜਾਈਏ? ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ। ਤੇ ਸਾਨੂੰ ਅਸੀਂ ਇਸ ਕਰਕੇ ਕਰਵਾਉਣੇ ਵੀ ਸਾਡੇ ਬੱਚੇ ਛੋਟੇ ਨੇ, ਅਸੀਂ ਇਕੱਲੇ ਰਹਿੰਦੇ ਹਾਂ। ਕੋਈ ਵੀ ਕੋਈ ਜਦੋਂ ਦਿਨੇ ਹੋ ਸਕਦਾ ਤਾਂ ਰਾਤ ਨੂੰ ਵੀ ਹੋ ਸਕਦਾ, ਕਦੇ ਵੀ ਹੋ ਸਕਦਾ, ਕਿਸ ਟਾਈਮ ਵੀ ਹੋ ਸਕਦਾ। ਅਸੀਂ ਸੇਫ ਨਹੀਂ ਹੈਗੇ, ਇਸ ਕਰਕੇ ਅਸੀਂ ਕਰਵਾ ਰਹੇ, ਅਸੀਂ ਮਜਬੂਰੀ ਹੋ ਕੇ ਕਰਵਾ ਰਹੇ ਹਾਂ। ਵੀ ਹੋ ਸਕਦੀ ਹੈ, ਲੇਕਿਨ ਅਸੀਂ ਮਜਬੂਰੀ 'ਚ ਸਭ ਕੁਝ ਕਰਵਾਉਣਾ ਪੈ ਰਿਹਾ ਸਾਨੂੰ।
ਕੀ ਕਰਵਾ ਰਹੇ ਹੋ? ਮਤਲਬ ਕਾਹਦੀ ਲੇਬਰ ਲਾਈ ਹੋਈ ਹੈ ਤੁਸੀਂ ਇਹ?
ਅਸੀਂ ਕੰਧਾਂ ਉੱਚੀ ਕਰਵਾ ਰਹੇ ਹਾਂ ਕਿ ਅਸੀਂ ਆਪਦੀ ਤਰਫੋਂ ਫੁੱਲ ਕੋਸ਼ਿਸ਼ ਕਰ ਰਹੇ ਹਾਂ ਕਿ ਨਾ ਸੇਫਟੀ ਵਾਸਤੇ ਕਰ ਰਹੇ ਹਾਂ ਕਿ ਚੋਰ ਨਾ ਆਵੇ, ਨਸ਼ੇੜੀ ਨਾ ਆਵੇ, ਲੇਕਿਨ ਸਾਨੂੰ ਇਹ ਸਭ ਕਰਨਾ ਪੈ ਰਿਹਾ। ਵਿਸ਼ਵਾਸ ਹੈ, ਉਹ ਆਪਦਾ ਕੰਮ ਕਰ ਰਿਹਾ। ਅਸੀਂ ਪ੍ਰਸ਼ਾਸਨ ਨੂੰ ਕਹਿ ਰਹੇ ਹਾਂ ਕਿ ਜਲਦ ਤੋਂ ਜਲਦ ਇਹ ਸਾਨੂੰ ਛੁਟਕਾਰਾ ਦਿੱਤਾ ਜਾਵੇ। ਅਸੀਂ ਬਹੁਤ ਜ਼ਿਆਦਾ ਮੈਂਟਲੀ, ਫਿਜ਼ੀਕਲੀ ਡਿਸਟਰਬ ਹੋ ਰਹੇ ਹਾਂ।
ਮੇਰਾ ਨਾਮ ਗੀਤਾ ਹੈ।
ਅੱਛਾ।
ਤੇ
ਕੀ ਗੱਲ ਹੋਈ, ਗਲੀ ਦੇ ਵਿੱਚ ਕਿੰਨੀਆਂ ਚੋਰੀਆਂ ਹੋਈਆਂ?
ਦੋ ਵਾਰੀ ਆ ਗਏ ਸਾਡੀ ਗਲੀ ਦੇ ਵਿੱਚ ਚੋਰ।
ਅੱਛਾ।
ਤੇ ਸਾਹਮਣੇ ਪਾਰਕ ਹੈ ਜੀ, ਉਹਦੇ ਵਿੱਚ ਲਾਈਟਾਂ ਦਾ ਕੋਈ ਪ੍ਰਬੰਧ ਨਹੀਂ ਹੈ, ਕਦੇ ਚੱਲਦੀ ਹੈ, ਕਦੇ ਨਹੀਂ ਚੱਲਦੀ। ਤੇ ਸਾਨੂੰ ਹੁਣ ਰਾਤ ਨੂੰ ਅਸੀਂ ਕਿਤੇ ਵੀ ਜਾਂਦੇ ਹਾਂ, ਕਿਸੇ ਵੀ ਫੰਕਸ਼ਨ 'ਚ ਜਾਂਦੇ ਹਾਂ, ਸਾਨੂੰ ਬਹੁਤ ਡਰ ਲੱਗਦਾ ਪਿੱਛੋਂ ਘਰ ਦਾ।
ਅੱਛਾ।
ਅਸੀਂ ਛੱਡ ਕੇ ਨਹੀਂ ਜਾ ਸਕਦੇ। ਹਾਂਜੀ, ਹਾਂਜੀ। ਤੇ ਸਾਨੂੰ ਬਸ ਪ੍ਰਸ਼ਾਸਨ ਕੋਈ ਇਹਦੇ ਬਾਰੇ। ਚੋਰੀ ਮੈਂ ਦੋ ਵਾਰੀ ਆ ਗਿਆ ਲਗਾਤਾਰ ਚੋਰ, ਤੇ ਤੀਸਰੀ ਵਾਰ ਆਂਟੀ ਦਾ ਪਰਸ ਲੈ ਗਿਆ ਖਿੱਚ ਕੇ।
ਇਹ ਬੰਦ ਗਲੀ ਹੈ? ਬੰਦ ਗਲੀ 'ਚ ਵੀ?
ਹਾਂ, ਨਹੀਂ, ਬੰਦ ਤਾਂ ਨਹੀਂ ਹੈਗੀ, ਗਲੀ ਤਾਂ ਖੁੱਲੀ ਹੈ।
ਕਿਹੜੀ ਗਲੀ ਹੈ ਇਹ?
ਇਹ ਅਗਰਵਾਲ 1/2।
ਪੁਲਿਸ ਨੂੰ ਕੰਪਲੇਂਟ ਲਿਖਾਈ ਸੀ ਪਹਿਲਾਂ?
ਲਿਖਾਈ ਸੀ, ਹਾਂਜੀ, ਲਿਖਵਾਈ ਸੀ।
ਇਹ ਐਮਐਲਏ ਵੀ ਰਹਿੰਦੇ ਇੱਥੇ?
ਹਾਂਜੀ, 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 ਇਹਨਾਂ ਦੀ ਸਿਕਿਉਰਿਟੀ ਅੱਗੇ ਬੈਠੀ ਹੈ ਜੀ। ਪਿੱਛੇ ਨਹੀਂ ਪਰ ਕੋਈ ਹੈਗਾ। ਨਾ ਜੀ, ਨਾ ਜੀ, ਪਹਿਲਾਂ ਕੋਈ ਡਰ ਨਹੀਂ ਸੀ, ਹੁਣ ਹੀ ਹੋਇਆ ਜੀ ਇਹ। ਸਾਡੀ ਗਲੀ ਸੇਫ ਸੀ ਬਿਲਕੁਲ ਪਹਿਲਾਂ।
ਕੌਣ ਹੈ ਇਹ, ਨਸ਼ੇੜੀ ਹੈ ਜਾਂ ਕੋਈ?
ਨਸ਼ੇੜੀ ਹੋਈ ਹੈ ਜੀ, ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਬਸ ਜੀ, ਸਾਡੀ ਗਲੀ 'ਚ ਬਸ ਥੋੜਾ ਜਿਹਾ ਵੀ ਪ੍ਰਸ਼ਾਸਨ ਧਿਆਨ ਦੇਵੇ, ਸੇਫ ਪਕੜਿਆ ਜਾਵੇ।
ਪਰਸ ਸਾਰਾ ਕੁਝ ਹੀ ਲੈ ਗਏ ਸੀ, ਆਧਾਰ ਕਾਰਡ ਵਗੈਰਾ ਸਭ ਕੁਝ ਮੇਰਾ ਤਾਂ ਵਿੱਚ ਹੀ ਸੀ, 15,000 ਰੁਪਈਆ ਸੀ, ਸਾਰਾ ਸਮਾਨ ਸੀ।
ਮਿਲਿਆ?
ਨਾ ਜੀ, ਕੁਛ ਨਹੀਂ ਮਿਲਿਆ। ਪ੍ਰਸ਼ਾਸਨ ਨੇ ਕੋਈ ਕੀਤਾ ਨਹੀਂ। ਪਿਛਲੇ ਸਾਲ ਦੀ ਗੱਲ ਹੈ, ਇੱਕ ਆਹ 2 ਮਹੀਨੇ ਉਦੋਂ ਦੀ ਗੱਲ ਹੈ। ਇੱਥੋਂ ਮੈਂ ਘਰੋਂ ਗਈ ਹਾਂ।
ਦੋ ਵਾਰੀ ਪਰਸ ਲੈ ਗਏ ਤੁਹਾਡਾ?
ਦੋ ਵਾਰੀ ਪਰਸ, ਹਾਂ। ਇੱਕ ਵਾਰੀ ਮੋਬਾਈਲ ਕੱਲਾ ਹੈ, ਦੋ ਵਾਰੀ ਪਰਸ ਇੱਕ ਵਾਰੀ।
ਅੱਛਾ, ਹਾਂਜੀ। ਫਿਰ ਮਿਲਿਆ ਕੁਛ?
ਨਾ, ਦਵਾਇਆ ਕੁਛ ਵੀ ਨਹੀਂ ਮਿਲਿਆ, ਜਮਾ ਹੀ ਨਹੀਂ ਕੋਈ।
ਕੰਪਲੇਂਟ ਲਿਖਾਈ?
ਕੰਪਲੇਂਟ ਲਿਖਾ ਕੇ ਦੋਨੇ ਵਾਰ ਲਿਖਾਈ ਹੈ ਕੰਪਲੇਂਟ ਤਾਂ।
ਅੱਛਾ, ਮਿਲਿਆ ਨਹੀਂ?
ਮਿਲਿਆ ਕੁਛ ਨਹੀਂ।
ਹੁਣ ਕਿੰਨੀ ਕੁ ਦੇਰ ਹੋਈ ਹੈ ਚੋਰੀ ਹੋਈ ਨੂੰ ਤੁਹਾਡਾ ਪਰਸ?
ਫਰਵਰੀ ਚ ਹੋਈ ਸੀ।
ਅੱਛਾ।
ਹਾਂਜੀ।
ਉਦੋਂ ਪਹਿਲਾਂ?
ਉਦੋਂ ਪਹਿਲਾਂ ਅਪ੍ਰੈਲ ਚ ਪਿਛਲੇ ਸਾਲ।
ਨਹੀਂ ਮਿਲਿਆ। ਹੁਣ ਕਿਵੇਂ ਤੁਸੀਂ ਆ
ਕੱਢਿਆ ਸੀ। ਪਰ ਇਹ ਵੀ ਡਰ ਲੱਗਦਾ ਫਿਰ ਕਿਤੇ ਆਣਾ ਜਾਵੇ। ਹੁਣ ਦੋ ਲਗਾਤਾਰ ਹੀ 2 ਦਿਨ ਹੋ ਗਏ।
ਅੱਛਾ, ਇੱਥੇ ਚੋਰੀ ਹੁੰਦੀ?
ਹਾਂਜੀ, ਅਸੀਂ ਮੰਗ ਕਰਦੇ ਵੀ ਸੁਰੱਖਿਆ ਕੀਤਾ ਜਾਵੇ, ਮਾੜਾ ਮੋਟਾ ਗਲੀ ਦਾ ਸੁਧਾਰ ਕੀਤਾ ਜਾਵੇ, ਬਿਜਲੀ ਦਾ, ਪਾਣੀ, ਕੁਛ ਨਹੀਂ ਹੈਗਾ ਇੱਥੇ, ਚੱਲਦੀਆਂ ਨਹੀਂ ਕੋਈ।
ਇੱਥੇ ਐਮਐਲਏ ਵੀ ਰਹਿੰਦੇ ਆ?
ਹਾਂ, ਸੁਖਚੈਨ ਸਿੰਗਲਾ ਜੀ ਰਹਿੰਦੇ ਆ। ਹਾਂਜੀ, ਨਾਲ ਹੀ ਰਹਿੰਦੇ ਆ।
ਅੱਛਾ।
ਕੋਈ ਉਹਨਾਂ ਦੇ ਕੋਈ ਪਾਰਟੀ ਸਿਕਿਉਰਿਟੀ ਵਾਲੇ ਆ, ਸਾਰਾ ਦਿਨ ਰਹਿੰਦੇ ਆ ਬਸ, ਫਿਰ ਵੀ ਨਹੀਂ ਕੋਈ ਡਰਦਾ ਹੈਗਾ।
ਗਨਮੈਨ ਰਹਿੰਦੇ ਆ?
ਹਾਂਜੀ, ਗਨਮੈਨ ਸਾਰਾ ਉੱਚੀਆਂ ਕਰਵਾ ਕੇ, ਉਹ ਹੈ ਪਰਲੇ ਪਾਸੇ ਘਰ ਸਾਡਾ।
ਅੱਛਾ।
ਅਸੀਂ ਦੀਵਾਰ ਉੱਚੀ ਕਰਵਾ ਕੇ ਆਪਦਾ ਸੇਫਟੀ ਕਰਦੇ ਹਾਂ। ਵਿਸ਼ਵਾਸ ਕਾਹਦਾ ਜੀ, ਹੁਣ ਇੰਨਾ ਚਿਰ ਹੋ ਗਿਆ, ਮੁੜ ਕੇ ਪੁੱਛਿਆ ਨਹੀਂ, ਕੋਈ ਗੱਲ ਨਹੀਂ ਕੀਤੀ। ਦੋ ਤਿੰਨ ਵਾਰੀ ਫੜੇ ਵੀ ਆ, ਫੋਨ ਵੀ ਉਹ, ਚੋਰੀ ਹੋਈ ਆ, ਸਾਨੂੰ ਕੋਈ ਪੁੱਛਦਾ ਹੀ ਨਹੀਂ। ਕਿਹਾ ਵੀ ਆ ਵੀ ਤੁਸੀਂ ਦੇਖੋ ਕਿਤੋਂ। ਦੋ ਤਿੰਨ ਵਾਰੀ ਫੋਨ ਵੀ ਕੀਤਾ ਉਹਨਾਂ ਨੂੰ।
ਅੱਛਾ।
ਜੋ ਪਰਸ ਵਗੈਰਾ ਬੁੜੀਆਂ ਫੜਦੇ ਕਰਦੇ ਆ ਕੋਈ, ਉਦੋਂ ਵੀ ਕੋਈ ਕੁਛ ਪੁੱਛਦੇ ਨਹੀਂ। ਕੰਧਾਂ ਉੱਚੀਆਂ ਕਰਵਾ ਕੇ ਤਾਰ ਲਵਾ ਲਾਂਗੇ ਥੋੜਾ ਬਹੁਤ, ਬਸ ਸੇਫਟੀ ਤਾਂ ਕਰਾਵਾਂਗੇ, ਲਾਈਟ ਲੂਟ ਦਾ ਪ੍ਰਬੰਧ ਕਰਕੇ ਆਪੇ।
ਪਹਿਲਾਂ ਸੁਣਿਆ ਜਾਂਦਾ ਸੀ ਕਿ ਵੀ ਰਾਤ ਨੂੰ ਚੋਰ ਆਉਂਦੇ ਆ, ਰਾਤ ਨੂੰ ਚੋਰੀਆਂ ਹੁੰਦੀਆਂ, ਪਰ ਅੱਜ ਕੱਲ੍ਹ ਦਾ ਸਿਸਟਮ ਚੇਂਜ ਹੋ ਚੁੱਕਿਆ, ਦਿਨ ਦਿਹਾੜੇ ਚੋਰੀਆਂ ਹੋ ਰਹੀਆਂ। ਸਾਡੇ ਘਰ ਚੋਰ ਆਇਆ ਸ਼ੁੱਕਰਵਾਰ ਨੂੰ, 11 ਵਜੇ ਦਾ, 11:15 ਦਾ ਟਾਈਮ ਸੀਗਾ। ਸਾਡੇ ਪੜੋਸੀਆਂ ਦੀ ਛੱਤ ਤੋਂ ਆਇਆ। ਪਹਿਲਾਂ ਪੜੋਸੀਆਂ ਦੇ ਘਰ ਉਹਨੇ ਚੋਰੀ ਕੀਤੀ, ਫਿਰ ਸਾਡੀ ਛੱਤ ਤੋਂ ਚੋਰੀ ਕੀਤੀ, ਫਿਰ ਉਸ ਤੋਂ ਬਾਅਦ ਸਾਡੀ ਛੱਤ ਟੱਪ ਕੇ ਗਿਆ। ਤੇ ਆਪਸ 'ਚ ਡਿਸਕਸ਼ਨ ਹੁੰਦੀ ਹੈ ਤਾਂ ਸਾਨੂੰ ਪਤਾ ਲੱਗਦਾ ਵੀ ਨਹੀਂ, 15-20 ਦਿਨ ਚੋਰ ਨਹੀਂ ਆਏਗਾ, ਬਟ ਉਹਨੇ ਇੱਕ ਰਾਤ ਵੀ ਨਹੀਂ ਪੂਰੀ ਹੋਣ ਦਿੱਤੀ ਜੀ। ਅਗਲੀ ਸਵੇਰ ਉਹ 5:30 ਫੇਰ ਆ ਗਿਆ, ਫੇਰ ਉਹਨੇ ਕੋਸ਼ਿਸ਼ ਕੀਤੀ, ਅਸੀਂ ਉਹਦੇ ਪਿੱਛੇ ਵੀ ਗਏ, ਉਹਨੂੰ ਪਕੜਨ ਦੀ ਵੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਸਾਡੇ ਹੱਥ ਨਹੀਂ ਆਇਆ। ਤੇ ਸਾਡੀ ਪ੍ਰਸ਼ਾਸਨ ਨੂੰ ਇਹ ਰਿਕੁਐਸਟ ਹੈ ਕਿ ਦੇਖੋ, ਬਹੁਤ ਕਮੀਆਂ ਹੈਗੀਆਂ, ਪੁਲਿਸ ਬਹੁਤ ਕੁਝ ਕਰਦੀ ਹੈ, ਬਟ ਤੁਸੀਂ ਇੱਕ ਨਿਗਾਹ ਮਾਰੋ, ਕਿੰਨੀ ਲੰਬੀ ਗਲੀ ਹੈ ਜੀ, ਇਸ ਦੇ ਵਿੱਚ ਗਿਣਤੀ ਦੀਆਂ ਤਿੰਨ ਲਾਈਟਾਂ ਲੱਗੀਆਂ ਹੋਈਆਂ, ਠੀਕ ਹੈ ਜੀ, ਜਿਹਦੇ ਵਿੱਚੋਂ ਕਦੇ ਇੱਕ ਜਗਦੀ ਹੈ, ਕਦੇ ਦੋ ਜਗਦੀਆਂ, ਔਰ ਲਾਈਟਾਂ ਇੰਨੀਆਂ ਛੋਟੀਆਂ ਹੈ ਕਿ ਅਗਰ ਆਪਾਂ ਦੇਖੀਏ ਇਹਦੀ ਲਾਈਟ ਜਗਦੀ ਹੈ ਜੀ, ਕੈਂਡਲ ਮੈਨੂੰ ਲੱਗਦਾ ਜ਼ਿਆਦਾ ਹੋਊਗੀ ਇਸ ਤੋਂ। ਤੇ ਮੇਰੀ ਰਿਕੁਐਸਟ ਹੈ ਕਿ ਕੁਝ ਕੀਤਾ ਜਾਵੇ, ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ, ਸਰਕਾਰ ਕੁਝ ਕਰੇ। ਪਹਿਲਾਂ ਇਹ ਗੱਲ ਕਹੀ ਜਾਂਦੀ ਸੀ ਕਿ ਲੇਡੀਜ਼ ਨੂੰ ਰਾਤ ਨੂੰ ਨਹੀਂ ਜਾਣਾ ਚਾਹੀਦਾ ਘਰੋਂ ਬਾਹਰ, ਹਨਾ? ਹੁਣ ਦਿਨ ਦਿਹਾੜੇ ਵੀ ਨਹੀਂ ਅਸੀਂ ਜਾ ਸਕਦੇ। ਆਪਣੇ ਆ ਮਾਤਾ ਜੀ ਖੜੇ ਆ, ਇਹਨਾਂ ਦਾ ਪਰਸ ਚੋਰੀ ਹੋਇਆ ਜੀ ਕੱਲ, ਬਿਲਕੁਲ ਆਪਣੀ ਗਲੀ ਦੇ ਵਿੱਚੋਂ ਪਰਸ ਖਿੱਚ ਕੇ ਲੈ ਕੇ ਗਿਆ ਇੱਕ ਚੋਰ। ਤੇ ਮੇਰੀ ਰਿਕੁਐਸਟ ਹੈ ਕਿ ਕੁਝ ਕੀਤਾ ਜਾਵੇ।
ਆ ਜਿਹੜੀਆਂ ਦੀਵਾਰਾਂ ਕਰਵਾ ਰਹੇ ਹੋ ਤੁਸੀਂ, ਆਪਣਾ ਘਰ ਹੈ?
ਇਹ ਸਾਡਾ ਘਰ ਹੈ ਜੀ। ਮੇਰੇ ਬੱਚੇ ਹੈ ਬਹੁਤ ਛੋਟੇ, ਸਾਨੂੰ ਇਸ ਚੀਜ਼ ਦਾ ਡਰ ਹੈ, ਬੱਚੇ ਡਰੇ ਹੋਏ ਆ ਮੇਰੇ।
ਨਮਸਕਾਰ ਜੀ, ਮੈਂ ਹਾਂ doctor Prince Kumar Garg, DM cardiology, Crystal Hospital, Maheshwari ਚੌਂਕ, ਬਠਿੰਡਾ ਤੋਂ। ਮੈਂ ਸਾਰੇ ਬਠਿੰਡਾ ਵਾਸੀਆਂ ਨੂੰ ਦੱਸਣਾ ਚਾਹਾਂਗਾ ਕਿ ਅਸੀਂ ਜੂਨ ਦੇ ਮਹੀਨੇ ਦੇ ਵਿੱਚ 1 ਜੂਨ ਤੋਂ ਲੈ ਕੇ 30 ਜੂਨ ਤੱਕ ਹਾਰਟ ਦਾ ਚੈੱਕਅਪ ਕੈਂਪ ਲਗਾ ਰਹੇ ਹਾਂ, ਜਿਸ ਵਿੱਚ ਅਸੀਂ ਹਾਰਟ ਦੇ ਸਾਰੇ ਟੈਸਟ ਜਿਵੇਂ ਕਿ ECG, echo, consultation, sugar ਅਤੇ ਕੋਲੇਸਟ੍ਰੋਲ ਦਾ ਚੈੱਕ ਕਰਾਂਗੇ। ਅਗਰ ਕਿਸੇ ਵੀ ਪੇਸ਼ੈਂਟ ਨੂੰ ਚੱਲਣ ਦੇ ਵਿੱਚ ਸਾਹ ਫੁੱਲਦਾ ਹੈ ਜਾਂ ਪੈਰਾਂ ਤੇ ਸੂਜਨ ਆ ਰਹੀ ਹੈ ਜਾਂ ਛਾਤੀ ਵਿੱਚ ਦਰਦ ਹੁੰਦਾ ਹੈ ਜਾਂ ਧੜਕਣ ਦਾ ਮਹਿਸੂਸ ਹੁੰਦਾ ਹੈ, ਤਾਂ ਉਸ ਨੂੰ ਹਾਰਟ ਦੀ ਦਿੱਕਤ ਹੋ ਸਕਦੀ ਹੈ। ਅਸੀਂ ਇਸ ਕੈਂਪ ਦੇ ਵਿੱਚ ਸਾਰੇ ਟੈਸਟ 999 ਦੇ ਵਿੱਚ ਕਰਾਂਗੇ। ਅਗਰ ਤੁਹਾਨੂੰ ਇਹਨਾਂ ਸਿੰਪਟਮਸ ਦੇ ਵਿੱਚੋਂ ਕੋਈ ਵੀ ਦਿੱਕਤ ਹੈ, ਤਾਂ ਤੁਸੀਂ ਸਾਨੂੰ ਆ ਕੇ ਮਿਲ ਸਕਦੇ ਹੋ ਅਤੇ ਆਪਣਾ ਇਲਾਜ ਜਾਂ ਟੈਸਟ ਕਰਵਾ ਸਕਦੇ ਹੋ। ਸ਼ੁਕਰੀਆ।